ਡੇਰਾ ਰਾਧਾ ਸੁਆਮੀ satsang ਬਿਆਸ ਦੇ ਨਵੇਂ ਮੁਖੀ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਹੁਣ ਜਸਦੀਪ ਸਿੰਘ ਗਿੱਲ ਨੂੰ Dera Beas ਦਾ ਮੁਖੀ ਬਣਾਇਆ ਗਿਆ ਹੈ। ਦੱਸ ਦਈਏ ਕਿ ਜਸਦੀਪ ਸਿੰਘ ਗਿੱਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਰਿਸ਼ਤੇ ਦੇ ਵਿੱਚ ਭੂਆ ਦੇ ਪੁੱਤ ਹਨ ਅਤੇ ਹੁਣ ਬਾਬਾ ਗੁਰਿੰਦਰ ਢਿੱਲੋਂ ਨੇ ਉਹਨਾਂ ਨੂੰ ਆਪਣਾ ਉੱਤਰਾਅਧਿਕਾਰੀ ਨਿਯੁਕਤ ਕਰ ਦਿੱਤਾ ਹੈ। ਹਾਲਾਂਕਿ ਜਸਦੀਪ ਸਿੰਘ ਗਿੱਲ ਨੂੰ ਡੇਰੇ ਦੀ ਗੁਰਗੱਦੀ ਹੈ ਜਿਹੜੀ ਉਹ ਨਹੀਂ ਸੌਂਪੀ ਗਈ, ਸਿਰਫ ਉੱਤਰਾਅਧਿਕਾਰੀ ਵਜੋਂ ਐਲਾਨਿਆ ਗਿਆ ਹੈ। ਆਓ ਹੁਣ Dera Beas ਦੀ ਸਥਾਪਨਾ ਅਤੇ ਪਹਿਲੇ ਮੁਖੀ ਬਾਰੇ ਦੱਸਦੇ ਹਾਂ। Dera Beas ਦੀ ਸਥਾਪਨਾ ਭਾਰਤ ਦੇ ਵਿੱਚ 1891 ਈਸਵੀ ਦੇ ਵਿੱਚ ਬਾਬਾ ਜੈਮਲ ਸਿੰਘ ਦੇ ਵੱਲੋਂ ਕੀਤੀ ਗਈ। ਉਸ ਵੇਲੇ 1856 ਈਸਵੀ ਦੇ ਵਿੱਚ ਬਾਬਾ ਸ਼ਿਵਦਿਆਲ ਜੀ ਨੇ ਬਾਬਾ ਜੈਮਲ ਸਿੰਘ ਨੂੰ ਨਾਮਦਾਨ ਦਿੱਤਾ ਸੀ ਤੇ ਬਾਅਦ ਦੇ ਵਿੱਚ ਬਿਆਸ ਦਰਿਆ ਦੇ ਕੰਢੇ ਤੇ ਬੈਠ ਕੇ ਬਾਬਾ ਜੈਮਲ ਸਿੰਘ ਨੇ ਨਾਮ ਸਿਮਰਨ ਸ਼ੁਰੂ ਕੀਤਾ ਅਤੇ ਉਸ ਤੋਂ ਬਾਅਦ ਹੀ Dera Beas ਹੋਂਦ ਦੇ ਵਿੱਚ ਆਇਆ। ਡੇਰੇ ਦੇ ਪਹਿਲੇ ਪ੍ਰਮੁੱਖ ਜੈਮਲ ਸਿੰਘ ਨੂੰ 1878 ਦੇ ਵਿੱਚ ਗੱਦੀ ਪ੍ਰਮੁੱਖ ਬਣਾਇਆ ਗਿਆ ਸੀ ਤੇ ਉਹਨਾਂ ਨੇ 25 ਸਾਲ ਤੱਕ Dera Beas ਦੀ ਸੇਵਾ ਕੀਤੀ ਅਤੇ ਉਹਨਾਂ ਦਾ ਕਾਰਜਕਾਲ 1878 ਤੋਂ 1903 ਤੱਕ ਰਿਹਾ। ਜੈਮਲ ਸਿੰਘ ਦੇ ਬਾਅਦ ਸਾਵਨ ਸਿੰਘ ਨੂੰ ਡੇਰੇ ਦੀ ਗੱਦੀ ਸੌਂਪੀ ਗਈ। ਸਾਵਨ ਸਿੰਘ 1903 ਦੇ ਵਿੱਚ ਡੇਰਾ ਪ੍ਰਮੁੱਖ ਬਣ ਗਏ ਸਨ ਅਤੇ ਉਹਨਾਂ ਨੇ 45 ਸਾਲ ਤੱਕ ਗੱਦੀ ਤੇ ਵਿਰਾਜਮਾਨ ਹੋ ਕੇ ਡੇਰੇ ਦੀ ਸੇਵਾ ਕੀਤੀ ਅਤੇ ਉਹਨਾਂ ਦਾ ਕਾਰਜਕਾਲ 1903 ਤੋਂ 1948 ਤੱਕ ਰਿਹਾ। ਸਾਵਨ ਸਿੰਘ ਦੇ ਬਾਅਦ ਜਗਤ ਸਿੰਘ ਨੂੰ ਡੇਰਾ ਪ੍ਰਮੁੱਖ ਬਣਾਇਆ ਗਿਆ ਅਤੇ ਜਗਤ ਸਿੰਘ ਨੂੰ 1948 ਵਿੱਚ ਡੇਰੇ ਦੀ ਗੱਦੀ ਸੌਂਪ ਦਿੱਤੀ ਗਈ ਸੀ। ਹਾਲਾਂਕਿ ਉਹ ਜ਼ਿਆਦਾ ਸਮਾਂ ਗੱਦੀ ਤੇ ਵਿਰਾਜਮਾਨ ਨਹੀਂ ਰਹੇ। ਜਗਤ ਸਿੰਘ ਨੇ ਡੇਰਾ ਰਾਧਾ ਸੁਆਮੀ satsang ਬਿਆਸ ਦੇ ਮੁਖੀ ਦੇ ਰੂਪ ਦੇ ਵਿੱਚ ਕੇਵਲ 3 ਸਾਲ ਤੱਕ ਸੇਵਾ ਕੀਤੀ ਅਤੇ ਜਗਤ ਸਿੰਘ ਨੇ 3 ਸਾਲਾਂ ਦੇ ਕਾਰਜਕਾਲ ਮਗਰੋਂ ਡੇਰੇ ਦੀ ਗੱਦੀ ਬਾਬਾ ਚਰਨ ਸਿੰਘ ਜੀ ਨੂੰ ਦੇ ਦਿੱਤੀ ਅਤੇ ਬਾਬਾ ਚਰਨ ਸਿੰਘ ਵੱਲੋਂ ਕੁੱਲ 39 ਸਾਲ ਤੱਕ ਡੇਰੇ ਦੇ ਪ੍ਰਮੁਖੀ ਵਜੋਂ ਸੇਵਾ ਨਿਭਾਈ ਗਈ ਅਤੇ 1990 ਤੱਕ ਉਹਨਾਂ ਦਾ ਕਾਰਜਕਾਲ ਰਿਹਾ। ਇਸ ਮਗਰੋਂ ਬਾਬਾ ਚਰਨ ਸਿੰਘ ਜੀ ਨੇ ਆਪਣਾ ਉੱਤਰਾਧਿਕਾਰੀ ਆਪਣੇ ਭਤੀਜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਐਲਾਨਿਆ ਅਤੇ ਮੌਜੂਦਾ ਸਮੇਂ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ Dera Beas ਦੇ ਮੁਖੀ ਹਨ। ਪਰ ਬੀਤੀ ਦਿਨ ਉਹਨਾਂ ਦੇ ਵੱਲੋਂ ਆਪਣਾ ਉੱਤਰਾਧਿਕਾਰੀ ਜਸਦੀਪ ਸਿੰਘ ਗਿੱਲ ਨੂੰ ਐਲਾਨਿਆ ਗਿਆ, ਜਿਹੜੇ ਕਿ ਰਿਸ਼ਤੇ ਦੇ ਵਿੱਚ ਉਹਨਾਂ ਦੀ ਭੂਆ ਦੇ ਬੇਟੇ ਹਨ, ਜਿਹੜੇ ਕਿ ਸਿਰਫ ਹਾਲੇ ਉੱਤਰਾਧਿਕਾਰੀ ਦੇ ਵਜੋਂ ਐਲਾਨੇ ਗਏ ਨੇ ਅਤੇ ਗੱਦੀ ਦੇ ਉੱਤੇ ਹਾਲੇ ਉਹ ਵਿਰਾਜਮਾਨ ਨਹੀਂ ਹੋਏ। ਹਾਲੇ ਜਿਹੜੀ ਗੱਦੀ ਆ ਉਹ ਬਾਬਾ ਗੁਰਿੰਦਰ ਢਿੱਲੋਂ ਕੋਲ ਰਹੇਗੀ ਅਤੇ ਜਿਹੜੀ ਨਾਮਦਾਨ ਦੇਣ ਦੀ ਸੇਵਾ ਹੈ ਉਹ ਵੀ ਹਾਲੇ ਜਸਦੀਪ ਸਿੰਘ ਗਿੱਲ ਨੂੰ ਨਹੀਂ ਸੌਂਪੀ ਗਈ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਬੀਤੀ ਦਿਨੀ ਜਦੋਂ ਇਹ ਖਬਰ ਅਚਾਨਕ ਨਿਕਲ ਕੇ ਸਾਹਮਣੇ ਆਈ ਤਾਂ ਸੰਗਤ ਨੂੰ ਬੜੀ ਬੇਚੈਨੀ ਹੋਈ ਅਤੇ ਵੱਡੀ ਗਿਣਤੀ ਦੇ ਵਿੱਚ ਸੰਗਤ Dera Beas ਪਹੁੰਚ ਗਈ ਅਤੇ ਉੱਥੇ satsang ਵੀ ਹੋਇਆ, ਜਿਸ ਦੇ ਵਿੱਚ ਬਾਬਾ ਗੁਰਿੰਦਰ ਢਿੱਲੋਂ ਦੇ ਨਾਲ ਜਸਦੀਪ ਸਿੰਘ ਗਿੱਲ ਨਜ਼ਰ ਆਏ, ਪਰ ਉਹਨਾਂ ਦੇ ਵੱਲੋਂ satsang ਨਹੀਂ ਕੀਤਾ ਗਿਆ, ਉਹ ਸਿਰਫ ਬਾਬਾ ਜੀ ਦੇ ਕੋਲ ਬੈਠੇ ਹੋਏ ਨਜ਼ਰ ਆਏ।